ਡਾ ਹਰਕੇਸ਼ ਸਿੰਘ ਸਿੱਧੂ ਦੀ ਸਵੈ-ਜੀਵਨੀ ਸਰਪੰਚ ਤੋਂ ਡੀਸੀ ਤੱਕ ਦਾ ਅਗਲਾ ਅੰਕ 90। ਬਰਨਾਲੇ ਦੀਆਂ ਅਭੁੱਲ ਯਾਦਾਂ। ਸੂਦ ਅਰਜ਼ੀ ਨਵੀਸ ਨੂੰ ਹੇਰਾਫੇਰੀ ਦੀ ਸਜ਼ਾ। ਉੱਜੜ ਤੁਰਤਰ ਰਾਹ ਬਣ ਜਾਂਦੇ, ਪਾਂਧੀ ਰਾਹ ਚੋਂ ਮਾਰਗ ਪਾਂਦੇ। ਬਰਨਾਲੇ ਇੱਕ ਕਮਲਪ੍ਰੀਤ ਸਿੰਘ ਪੁਰੀ ਨਾਇਬ ਤਹਿਸੀਲਦਾਰ ਸੀ। ਉਹ ਮੈਨੂੰ ਉਸ ਵੇਲੇ ਤੋਂ ਜਾਣਦਾ ਸੀ ਜਦੋਂ ਮੈਂ ਆਪਣੇ ਪਿੰਡ ਦਾ ਸਰਪੰਚ ਅਤੇ ਬਾਰ ਐਸੋਸੀਏਸ਼ਨ ਸੁਨਾਮ ਦਾ ਪ੍ਰਧਾਨ ਸੀ। ਪੁਰੀ ਉਸ ਵੇਲੇ ਪਟਵਾਰੀ ਸੀ। ਉਹ ਖਾਣ ਪੀਣ ਨੂੰ ਤਾਂ ਬਾਕੀ ਤਹਿਸੀਲਦਾਰਾਂ ਵਰਗਾ ਹੀ ਸੀ, ਪਰ ਉਂਝ ਕੰਮ ਕਰਨ ਨੂੰ, ਆਖੇ ਲੱਗਣ ਨੂੰ ਤਾਬਿਆਦਾਰ ਤੇ ਸਲੀਕੇ ਵਾਲਾ ਸਿਆਣਾ ਬੰਦਾ ਸੀ। ਉਸਨੇ ਮੈਨੂੰ ਦੱਸਿਆ ਕਿ ਇੱਕ ਪਾਰਟੀ ਨਾਲ ਮਿਲ ਕੇ ਸੂਦ ਅਰਜ਼ੀ ਨਵੀਸ ਨੇ ਜ਼ਮੀਨ ਦਾ ਅਸ਼ਟਾਮ ਖਰਚਾ ਬਚਾਉਣ ਲਈ ਅਸਲ ਰਜਿਸਟਰੀ ਅਤੇ ਪੜਤ ਸਰਕਾਰ ਵਿੱਚ ਮੁਸਤੀਲ ਨੰਬਰ ਬਦਲ ਦਿੱਤਾ, ਜਿਸ ਨਾਲ ਉਹ ਜ਼ਮੀਨ ਸ਼ਹਿਰੀ ਤੋਂ ਪੇਂਡੂ ਖੇਤਰ ਵਿੱਚ ਜਾਣ ਕਰਕੇ ਅਸ਼ਟਾਮ ਦੀ ਚੋਰੀ ਕਰ ਲਈ। ਪਾਰਟੀ ਨੂੰ ਤਾਂ ਕੁਝ ਨਹੀਂ ਪਤਾ, ਪਰ ਅਰਜ਼ੀ ਨਵੀਸ ਮੋਟੀ ਠੱਗੀ ਮਾਰ ਗਿਆ। ਮੈਂ ਉਸ ਨੂੰ ਕਿਹਾ ਕਿ ਠੱਗੀ ਤਾਂ ਨਾਇਬ ਸਾਹਿਬ ਮੇਰੇ ਨਾਲ ਵੱਜੀ ਹੈ ਜਾਂ ਤੇਰੇ ਨਾਲ ਵੱਜੀ ਹੈ, ਹੁਣ ਤੂੰ ਫੈਸਲਾ ਕਰ ਲੈ ਕਿ ਤੂੰ ਮੁਜਰਮ ਹੈ ਕਿ ਮੁਦਈ। ਉਹ ਕਹਿੰਦਾ, ਜਨਾਬ ਮੈਂ ਸਰਕਲ ਮਾਲ ਅਫਸਰ ਹਾਂ, ਮੇਰੇ ਨਾਲ ਧੋਖਾਧੜੀ ਕੀਤੀ ਹੈ। ਮੈਂ ਸਾਰੇ ਕਾਗਜ਼ ਮੁਕੰਮਲ ਕਰਕੇ ਸਟੈਨੋ ਬੁਲਾ ਲਿਆ। ਸਾਰੀ ਇਬਾਰਤ ਨਾਇਬ ਤਹਿਸੀਲਦਾਰ ਵੱਲੋਂ ਡਿਪਟੀ ਕਮਿਸ਼ਨਰ ਦੇ ਨਾਮ ਇੱਕ ਚਿੱਠੀ ਡਿਕਟੇਟ ਕਰਤੀ। ਇਹੀ ਟਾਈਪ ਕਰਵਾ ਕੇ ਨਾਇਬ ਤਹਿਸੀਲਦਾਰ ਦੇ ਦਸਤਖਤ ਕਰਵਾ ਕੇ ਮੈਂ ਉਹ ਦਰਖਾਸਤ ਸਰਦਾਰ ਉਪਕਾਰ ਸਿੰਘ PCS, ਜਿਸ ਕੋਲ ਮਾਲ ਅਫਸਰ, ਜ਼ਿਲ੍ਹਾ ਸ਼ਿਕਾਇਤ ਅਫਸਰ ਤੇ SDM ਦਾ ਚਾਰਜ ਸੀ, ਨੂੰ ਪੜਤਾਲ ਕਰਕੇ ਰਿਪੋਰਟ ਕਰਨ ਲਈ ਲਿਖ ਦਿੱਤਾ। 2 ਦਿਨਾਂ ਵਿੱਚ ਹੀ ਮੁੱਢਲੀ ਪੜਤਾਲ ਹੋ ਗਈ। ਮੁੱਢਲੀ ਪੜਤਾਲ ਦੇ ਆਧਾਰ ਤੇ ਮੈਂ SSP Barnala ਨੂੰ ਅਰਜ਼ੀ ਨਵੀਸ ਸੂਦ ਤੇ ਖਰੀਦਦਾਰਾਂ ਦੇ ਖਿਲਾਫ 420, 120 ਬੀ, 467, 471 IPS ਦਾ ਮੁਕੱਦਮਾ ਦਰਜ ਕਰਨ ਦੀ ਚਿੱਠੀ ਭੇਜ ਦਿੱਤੀ। ਉਹਨਾਂ ਨੂੰ ਨਾਲ ਫੋਨ ਵੀ ਕਰ ਦਿੱਤਾ ਕਿ ਜੇਕਰ DA legal ਦੀ ਰਾਏ ਲੈਣੀ ਹੈ ਲੈ ਲਓ, ਦੇਰੀ ਨਾ ਕਰੋ, ਕਿਤੇ ਮੁਲਜ਼ਮ ਭਗੌੜਾ ਨਾ ਹੋ ਜਾਵੇ। ਮੁਕੱਦਮਾ ਦਰਜ ਹੋ ਗਿਆ। ਮੁੱਖ ਮੁਲਜ਼ਮ ਸੂਦ ਨੇ ਮੇਰੇ ਕੋਲ ਬਹੁਤ ਸਿਆਸੀ ਸਿਫਾਰਸ਼ਾਂ ਲਾਈਆਂ। ਅਖੀਰ ਉਹ ਸਾਡੇ ਆੜ੍ਹਤੀਏ ਨੂੰ ਨਾਲ ਲੈ ਕੇ ਮੇਰੇ ਦਫ਼ਤਰ ਵਿੱਚ ਹੀ ਆ ਗਿਆ। ਮੈਂ ਉਸ ਦੀ ਸ਼ਕਲ ਤੋਂ ਵਾਕਿਫ ਨਹੀਂ ਸੀ। ਜਦੋਂ ਮੇਰੇ ਦਫ਼ਤਰ ਵਿੱਚ ਆਏ ਤਾਂ ਆੜ੍ਹਤੀਏ ਨੇ ਸੂਦ ਦੀ ਮਦਦ ਕਰਨ ਦੀ ਗੁਹਾਰ ਲਾਈ। ਮੈਂ ਸਾਡੇ ਆੜ੍ਹਤੀਏ ਨੂੰ ਪੁੱਛਿਆ ਕਿ ਇਹ ਉਸ ਦੇ ਨਾਲ ਕੌਣ ਬੰਦਾ ਹੈ? ਉਸਨੇ ਦੱਸ ਦਿੱਤਾ ਕਿ ਇਹੀ ਸੂਦ ਹੈ, ਤੁਸੀਂ ਇਸ ਦੇ ਮੂੰਹੋਂ ਸਾਰੀ ਗੱਲ ਸਮਝ ਲਓ। ਮੈਂ ਕਿਹਾ, ਹੁਣ ਮਸਲਾ ਇਹ ਹੈ ਕਿ ਮੈਨੂੰ ਇੰਨਾ ਦੱਸ ਦਿਓ ਕਿ ਤੁਹਾਡੀਆਂ ਨਜ਼ਰਾਂ ਵਿੱਚ DC ਦਾ ਵਕਾਰ ਵੱਡਾ ਹੈ ਕਿ ਸੂਦ ਦਾ? ਉਹ ਕਹਿੰਦੇ, ਜੀ DC ਦਾ ਵਕਾਰ ਵੱਡਾ ਹੈ, DC ਜ਼ਿਲ੍ਹੇ ਦਾ ਮਾਲਕ ਹੁੰਦਾ ਹੈ। ਮੈਂ ਕਿਹਾ, ਮਾਲਕ ਜਾਂ ਬੇ ਮਾਲਕ ਨਹੀਂ, ਮਸਲਾ ਕਾਨੂੰਨ ਅਤੇ ਜ਼ਾਬਤੇ ਦਾ ਹੈ। ਮੈਂ ਇਸ ਦੇ ਖਿਲਾਫ ਮੁਕੱਦਮਾ ਦਰਜ ਕਰਾਇਆ ਹੈ। ਮੈਂ SSP ਨੂੰ ਕਹਿ ਦਿੱਤਾ ਕਿ ਮੁਲਜ਼ਮ ਨੂੰ ਜਲਦੀ ਫੜੋ, ਮੁਲਜ਼ਮ ਮੇਰੇ ਦਫ਼ਤਰ ਵਿੱਚ ਬੈਠਾ ਚਾਹ ਪੀ ਰਿਹਾ ਹੈ। ਜਦੋਂ ਇਸ ਗੱਲ ਦਾ SSP ਨੂੰ ਪਤਾ ਲੱਗ ਗਿਆ, ਉਹ ਸਮਝਣਗੇ ਕਿ DC ਸਾਡੇ ਨਾਲ ਹੁਸ਼ਿਆਰੀ ਕਰ ਰਿਹਾ, ਇੱਕ ਪਾਸੇ ਪਰਚਾ ਦਰਜ ਕਰ ਰੱਖਿਆ, ਦੂਜੇ ਪਾਸੇ ਉਸ ਨੂੰ ਚਾਹ ਪਿਆ ਰਿਹਾ।
ਮੈਂ ਘੰਟੀ ਵਜਾਈ ਤੇ ਮੇਰੀ ਸਿਕਿਉਰਿਟੀ ਦਾ ਇੰਚਾਰਜ ਥਾਣੇਦਾਰ ਬੁਲਾਇਆ। ਉਸ ਨੂੰ ਹਦਾਇਤ ਕੀਤੀ ਕਿ ਸੂਦ ਦੇ ਹੱਥ ਕੜੀ ਲਾਓ ਤੇ ਕੋਤਵਾਲੀ SHO ਦੇ ਹਵਾਲੇ ਕਰਕੇ ਮੈਨੂੰ ਰਿਪੋਰਟ ਕਰੋ। ਗ੍ਰਿਫਤਾਰ ਹੋ ਕੇ ਸੂਦ ਦਾ ਪੁਲਿਸ ਰਿਮਾਂਡ ਹੋਇਆ। ਸਾਰੇ ਕੇਸ ਦੀ ਤਹਿਕੀਕਾਤ ਹੋਈ। ਫਿਰ ਸੂਦ ਜੁਡੀਸ਼ੀਅਲ ਲਾਕਅਪ ਵਿੱਚ ਭੇਜਤਾ। ਮੈਨੂੰ ਇੱਕ ਮਹੀਨੇ ਬਾਅਦ ਕਿਸੇ ਮਿੱਤਰ ਦੀ ਸਿਫਾਰਿਸ਼ ਆਈ ਤੇ ਉਹਨਾਂ ਨੇ ਕਿਹਾ, ਡੀਸੀ ਸਾਹਿਬ, ਜੇ ਤੁਸੀਂ ਨਾਰਾਜ਼ ਨਾ ਹੋਵੇ ਤਾਂ ਸੂਦ ਆਪਣੀ ਜ਼ਮਾਨਤ ਦੀ ਅਰਜ਼ੀ ਹਾਈ ਕੋਰਟ ਵਿੱਚ ਲਾ ਦੇਵੇ। ਮੈਂ ਕਿਹਾ, ਇਹ ਤਾਂ ਉਸ ਦਾ ਕਾਨੂੰਨੀ ਹੱਕ ਹੈ। ਮੇਰੀ ਉਸ ਨਾਲ ਕੋਈ ਨਿੱਜੀ ਰੰਜਿਸ਼ ਜਾਂ ਝਗੜਾ ਨਹੀਂ। ਉਸਨੇ ਹੇਰਾਫੇਰੀ ਕੀਤੀ ਹੈ, ਮੈਨੂੰ ਮੇਰੇ ਮਾਲ ਅਫਸਰਾਂ ਨੇ ਧਿਆਨ ਵਿੱਚ ਲਿਆਂਦਾ ਹੈ। ਮੈਂ ਤਹਿਕੀਕਾਤ ਕਰਨੀ ਸੀ। ਉਹ ਆਪਣੀ ਜ਼ਮਾਨਤ ਕਰਵਾਏ, ਜੋ ਮਰਜ਼ੀ ਕਰੇ। ਮੈਨੂੰ ਇਹ ਦੱਸਿਆ ਗਿਆ ਕਿ ਉਹ ਡਰਦਾ ਸੀ ਕਿ ਡੀਸੀ ਸਾਹਿਬ ਦੇ ਕਈ ਮਿੱਤਰ ਸੀਨੀਅਰ ਜੱਜ ਹਾਈ ਕੋਰਟ ਵਿੱਚ ਸਨ, ਕਿਤੇ ਉਹਨਾਂ ਨੂੰ ਸਿਫਾਰਿਸ਼ ਕਰਕੇ ਜ਼ਮਾਨਤ ਰੱਦ ਨਾ ਕਰਵਾਉਣ। ਮੈਂ ਉਸ ਨੂੰ ਦੱਸਿਆ ਕਿ ਮੇਰੇ ਕਈ ਦੋਸਤ ਸੀਨੀਅਰ ਜੱਜ ਹਨ, ਉਹ ਵੀ ਮੇਰੇ ਵਰਗੇ ਆਪਣੇ ਕਾਨੂੰਨ, ਨਿਯਮ ਅਤੇ ਨੈਤਿਕਤਾ ਦੇ ਆਧਾਰ ਤੇ ਫੈਸਲੇ ਕਰਦੇ ਆ। ਅਸੀਂ ਇੱਕ ਦੂਜੇ ਦੀ ਦੋਸਤੀ ਨੂੰ ਦਫ਼ਤਰੀ ਤੇ ਸਰਕਾਰੀ ਕੰਮ ਵਿੱਚ ਦਖਲਅੰਦਾਜ਼ੀ ਲਈ ਨਹੀਂ ਵਰਤਦੇ। ਸੂਦ ਦੀ ਇਸ ਘਟਨਾ ਪਿੱਛੋਂ ਜ਼ਿਲ੍ਹੇ ਵਿੱਚ ਰਿਸ਼ਵਤਖੋਰੀ ਦੇ ਖਿਲਾਫ ਮੇਰੀ ਧਾਕ ਬੱਝ ਗਈ। ਭ੍ਰਿਸ਼ਟ ਤੇ ਹੇਰਾਫੇਰੀ ਕਰਨ ਵਾਲਿਆਂ ਦੇ ਹੌਸਲੇ ਢਿੱਲੇ ਪੈ ਗਏ। ਲੋਕਾਂ ਦੇ ਕੰਮ ਜਲਦੀ ਤੇ ਮੁਫਤ ਹੋਣ ਲੱਗ ਪਏ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।